ਅੱਜ ਦਿਨ ਐਤਵਾਰ ਆ ਤੇ ਆਪਾਂ ਇੱਥੇ ਆਲੂ ਪੱਟਣੇ ਆ, ਆਲੂ ਚੁਗਣੇ ਆ, ਕਹਿਣ ਦਾ ਭਾਵ ਆ ਜਿਹੜੀ ਜਿਹੜਾ। ਤੇ ਮੈਂ ਤੁਹਾਨੂੰ ਦਿਖਾਉਣਾ ਆ, ਤੁਸੀਂ ਖੇਤ ਦੇਖ ਸਕਦੇ ਹੋ, ਉਹ ਸਾਹਮਣੇ ਬੰਦਾ ਤੁਰਿਆ ਜਾਂਦਾ ਤੇ ਉਹ ਪਰੇ ਟਰੈਕਟਰ ਆ। ਜ਼ੂਮ ਕਰਕੇ ਦਿਖਾ ਦਿੰਦੇ ਆ, ਉਹ ਦੇਖੋ ਜੀ, ਓਕੇ। ਤੇ ਜਿਹੜਾ ਵੀ ਬੰਦਾ ਤੁਹਾਡੇ ਤੋਂ ਪੈਸੇ ਮੰਗਦਾ, ਮਤਲਬ ਜਿਹਨੇ ਤੁਹਾਡੀ ਮਦਦ ਕੀਤੀ ਆ, ਤੇ ਤੁਸੀਂ ਉਹਨੂੰ ਜ਼ਰੂਰ ਪੈਸੇ ਦੇ ਸਕਦੇ ਹੋ। ਜਿਹਨੇ ਤੁਹਾਡੀ ਮਦਦ ਨਹੀਂ ਕੀਤੀ ਜਾਂ ਕਿਸੇ ਵੀ ਕੰਮ 'ਚ ਤੁਹਾਡੇ ਨਾਲ ਨਹੀਂ ਖੜ੍ਹਿਆ, ਤਾਂ ਉਹਨੂੰ ਰੁਪਈਆ ਵੀ ਦੇਣ ਦਾ ਫਾਇਦਾ ਨਹੀਂ। ਤੇ ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਮੇਨ ਗੱਲ ਦੱਸਣ ਲੱਗਿਆ, ਉਹਨੂੰ ਇੱਕ ਫੀਲੇ 'ਚ ਛੱਡ ਦਿਓ ਵੀ ਤੈਂ ਇੱਕ ਤਾਂ ਬਹੁਤ ਵੱਡੀ ਗੱਲ ਆ, ਤੈਨੂੰ ਰੁਪਈਏ ਜਿਹੜੇ ਪੰਜ ਛੇ ਹਜ਼ਾਰ ਰੁਪਈਆ ਅਸੀਂ ਦੇ ਦਾਂਗੇ। ਜਿਹੜਾ ਬੰਦਾ ਤੁਹਾਡੇ ਤੋਂ ਇਹ ਗੱਲ ਕਹਿੰਦਾ ਤੁਹਾਨੂੰ ਬਈ ਤੁਸੀਂ ਬਾਹਰ ਪੈਸੇ ਕਮਾਉਂਦੇ, ਤੁਹਾਡੇ ਪੈਸੇ ਵਾਧੂ ਬਣਦੇ ਆ, ਤੁਹਾਡੇ ਪੰਜਾਹ ਰੁਪਈਏ ਸਾਡੇ ਪੰਜ ਹਜ਼ਾਰ, ਤੁਹਾਡਾ ਸੌ ਰੁਪਈਆ ਸਾਡੇ ਨੌ ਹਜ਼ਾਰ, ਇਟਲੀ ਦੀ ਕਰੰਸੀ ਜਾਂ ਹੋਰ ਕਿਸੇ ਵੀ ਦੇਸ਼ ਦੀ ਕਰੰਸੀ ਆ, ਕਿਤੇ ਵੀ ਕੰਮ ਕਰਦੇ ਆ, ਕਿਉਂਕਿ ਕੰਮ ਤਾਂ ਸਾਰਾ ਜ਼ੋਰ ਵਾਲਾ, ਬਾਹਰ ਵਿਦੇਸ਼ਾਂ 'ਚ ਜ਼ੋਰ ਵਾਲਾ ਕੰਮ ਹੀ ਆ। ਅਤੇ ਉਹਨਾਂ ਨੂੰ ਤੁਸੀਂ ਵੀ ਇਹ ਵੀ ਚਾਰ ਪੰਜ ਘੰਟੇ ਲਾ ਕੇ ਦਿਖਾ ਦਿਓ ਸਾਨੂੰ, ਲੈ ਇੱਕ ਫੀਲਾ ਆਹ ਇੱਕ ਖੇਤ ਪੂਰਾ ਇੱਕ ਫੀਲਾ ਉਹ ਤੱਕ ਕੱਢ ਕੇ ਦਿਖਾ ਦੇਣ, ਨਾ ਇੱਥੇ ਗੋਡੀਆਂ ਲਾਉਂਦੇ ਫਿਰਨ ਸਾਰੇ ਹੈਂ। ਜਿਹੜੇ ਜਿਹੜੇ ਫਰੀ ਵਾਲੇ ਬੰਦੇ ਜਿਹੜੇ ਆਪਾਂ ਨੂੰ ਕਹਿੰਦੇ ਆ ਵੀ ਤੁਹਾਡੇ ਕੋਲ ਪੈਸਾ ਵਾਧੂ ਆ, ਵੀ ਤੁਸੀਂ ਪੈਸਾ ਕਮਾਉਂਦੇ ਹੋ, ਇਹ ਜਦੋਂ ਪੱਟ ਖਿੱਚੇ ਜਾਂਦੇ, ਲੱਤਾਂ ਖਿੱਚੀਆਂ ਜਾਂਦੀਆਂ, ਉਦੋਂ ਪਤਾ ਲੱਗਦਾ ਵੀ ਝੁੱਕ ਕੇ ਆਲੂ ਕਿਵੇਂ ਚੁਗਣੇ ਆ। ਚਲ ਆਪਣੇ ਇੰਡੀਆ 'ਚ ਤਾਂ, ਸੋਰੀ ਪੰਜਾਬ 'ਚ ਤਾਂ ਕੰਮ ਚਲੋ ਜਿਹੜਾ ਹੈਗਾ ਵਧੀਆ, ਅਤੇ ਆਪਾਂ ਦਮ ਦੁਮ ਲੈ ਲੈਂਦੇ, ਅੱਧਾ ਪੌਣਾ ਘੰਟਾ ਚਾਹ ਪੀਣ ਨੂੰ ਲਾ ਦਿੰਦੇ ਹਾਂ, ਪਰ ਇੱਥੇ ਜਿਹੜਾ ਕੰਮ ਆ ਉਹ ਲਗਾਤਾਰ ਹੀ ਕਰਨਾ, ਪੰਜ ਦਸ ਮਿੰਟ ਦੀ ਬ੍ਰੇਕ ਵੀ ਨਹੀਂ ਹੁੰਦੀ। ਇਸ ਕਰਕੇ ਬਹੁਤ ਬੰਦੇ ਨੇ ਜਿਹੜੇ ਬਿਨਾਂ ਮਦਦ ਤੋਂ ਕੀਤੀ ਤੋਂ ਬਿਨਾਂ ਹੀ ਤੁਹਾਨੂੰ ਕਹਿੰਦੇ ਵੀ ਪੈਸੇ ਦੇ, ਇੰਨਾ ਫਲਾਨਾ ਧਮਕਾ ਜੇ ਆ ਵੋ ਆ। ਜਿਨ੍ਹਾਂ ਨੇ ਤੁਹਾਡੀ ਮਦਦ ਕੀਤੀ ਤੁਸੀਂ ਉਹਨਾਂ ਦਾ ਅਹਿਸਾਨ ਕਦੇ ਵੀ ਨਾ ਭੁੱਲੋ ਜ਼ਿੰਦਗੀ ਦੇ ਵਿੱਚ, ਤੁਸੀਂ ਉਹਨਾਂ ਦੇ ਹਮੇਸ਼ਾ ਨਾਲ ਖੜ੍ਹੋ ਅਤੇ ਉਹਨਾਂ ਦਾ ਅਹਿਸਾਨ ਜ਼ਿੰਦਗੀ 'ਚ ਕਦੇ ਵੀ ਨਾ ਭੁੱਲੋ। ਮੇਨ ਜਿਹੜੀ ਗੱਲ, ਇੱਥੇ ਪੈਸਾ ਕਮਾਉਣਾ ਬਹੁਤ ਔਖਾ, ਪਰ ਗੱਲ ਇਹ ਆ ਵੀ ਇੱਥੇ ਦੇ ਖਰਚੇ ਦੇ ਹਿਸਾਬ ਨਾਲ ਇੱਥੇ ਪੈਸਾ ਜਿਹੜਾ ਉਨਾ ਕੁ ਆ, ਪੂਰਾ ਸੂਰਾ ਜਿਹਾ ਹੀ ਆ। ਜਿਵੇਂ ਹੁਣ ਮੰਨ ਲਓ ਕਿਸੇ ਬੰਦੇ ਦੀ ਹਜ਼ਾਰ ਯੂਰੋ ਤਨਖਾਹ ਲੱਗੀ ਆ, ਜਾਂ ਆਪੋ ਆਪਣੇ ਦੇਸ਼ ਦੇ ਹਿਸਾਬ ਨਾਲ ਲਾ ਲਓ, ਕਿਸੇ ਦੀ ਬਾਰਾਂ ਸੌ, ਕਿਸੇ ਦੀ ਪੰਜ ਸੌ ਡਾਲਰ, ਕਿਸੇ ਕੁਵੈਤ ਦੇ ਹਿਸਾਬ ਨਾਲ ਉੱਥੇ ਦੀ ਕਮਾਈ ਆ, ਅਤੇ ਇੰਗਲੈਂਡ, ਅਮਰੀਕਾ, ਕੈਨੇਡਾ ਦੇ ਹਿਸਾਬ ਨਾਲ ਉੱਥੇ ਦੀ ਕਮਾਈਆਂ ਨੇ। ਪਰ ਇਟਲੀ ਦੇ ਹਿਸਾਬ ਨਾਲ ਜੇ ਮੈਂ ਦੱਸਾਂ ਵੀ ਦੋ ਸੌ ਰੁਪਈਆ ਤਾਂ ਨੋਰਮਲ ਘਰ ਦਾ ਕਿਰਾਇਆ, ਅਤੇ ਕੂੜਾ, ਬਿਜਲੀ, ਪਾਣੀ, ਇਹ ਸਾਰੇ ਬਿੱਲ ਬੁੱਲ ਛੱਡ ਕੇ, ਅਤੇ ਇਹਨਾਂ ਨੂੰ ਜੇ ਵਿੱਚ ਪਾ ਦਈਏ ਢਾਈ ਸੌ ਤਿੰਨ ਸੌ ਰੁਪਈਆ ਕਿਰਾਇਆ ਹੋ ਜਾਂਦਾ। ਅਤੇ ਅਗਰ ਬੰਦੇ ਦੀ ਹਜ਼ਾਰ ਰੁਪਈਆ ਤਨਖਾਹ ਹੈਗੀ ਆ ਅਤੇ ਹਜ਼ਾਰ ਯੂਰੋ ਤਾਂ ਉਹਨੂੰ ਸੱਤ ਸੌ ਰੁਪਈਆ ਬਚਦਾ ਮਗਰ, ਠੀਕ ਹੈ ਜੀ, ਤਿੰਨ ਸੌ ਕੱਢ ਕੇ ਬਾਕੀ ਆਪਦਾ ਖਾਣ ਦਾ ਸੌ ਰੁਪਈਆ ਕੱਢ ਦਿਓ, ਅਤੇ ਬਾਕੀ ਹੋਰ ਲੱਲਾ ਭੱਬਾ ਨਿੱਕਾ ਮੋਟਾ ਸਮਾਨ ਘੱਟਦਾ ਵੱਧਦਾ ਹੁੰਦਾ ਅਤੇ ਉਹ ਸੌ ਡੇਢ ਸੌ ਕੱਢ ਦਿਓ, ਮਗਰ ਬਚਦਾ ਪੰਜ ਸੌ ਰੁਪਈਆ। ਅਤੇ ਪੰਜ ਸੌ ਦਾ ਆਪਾਂ ਗੁਣਾ ਕਰ ਲਈਏ ਅਤੇ ਉਹਦਾ ਚਾਲੀ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਈਆ ਬਣਦਾ ਅਗਰ ਬੰਦੇ ਦੀ ਤਨਖਾਹ ਹਜ਼ਾਰ ਰੁਪਈਆ। ਵੈਸੇ ਵੱਡੀਆਂ ਫੈਕਟਰੀਆਂ ਦੀ ਤਨਖਾਹ ਵਧੀਆ ਵੀ ਹੁੰਦੀ ਹੈ, ਪਰ ਇੱਥੇ ਜਿਹੜੀ ਤਨਖਾਹ ਵਾ ਉਹ ਛੋਟੇ ਕੰਮਾਂ ਦੇ ਵਿੱਚ ਇੰਨੀ ਕੁ ਹੁੰਦੀ ਆ। ਬੰਦਾ ਕਹਿੰਦਾ ਵੀ ਲੱਖ ਰੁਪਈਆ ਤਨਖਾਹ, ਲੱਖ ਨਹੀਂ ਦੇਖਣਾ, ਹਜ਼ਾਰ ਯੂਰੋ ਦੇ ਨਾਲ ਖਰਚੇ ਦੇਖਣੇ ਆ। ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਜਾਂ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ, ਪਹਿਲਾਂ ਤਨਖਾਹ ਪੁੱਛੋ, ਖਰਚਾ ਪੁੱਛੋ ਘਰਾਂ ਦਾ, ਰਹਿਣ ਸਹਿਣ ਦਾ, ਅਤੇ ਗੱਡੀਆਂ, ਸਕੂਟਰਾਂ, ਮੋਟਰਸਾਈਕਲਾਂ ਦਾ ਖਰਚਾ ਸਾਰਾ ਜੋ ਵੀ ਆ, ਇਹ ਸਾਰੀਆਂ ਚੀਜ਼ਾਂ ਨੋਟ ਕਰਕੇ ਬੰਦੇ ਨੂੰ ਆਪਣੀ ਕਾਪੀ 'ਤੇ ਲਿਖ ਲੈਣੀ ਚਾਹੀਦੀ ਵੀ ਇੰਨਾ ਖਰਚਾ ਆਪਣਾ ਹੋ ਸਕਦਾ। ਅਤੇ ਬਾਕੀ ਅਗਲੀ ਵੀਡੀਓ ਜਿਹੜੀ ਆਪਾਂ ਫੇਰ ਪਾਵਾਂਗੇ। ਬੜੀ ਦੇਰ ਬਾਅਦ ਅੱਜ ਮੈਂ ਵੀਡੀਓ ਪਾਈ ਆ, ਅਤੇ ਕਈ ਵਾਰ ਟਾਈਮ ਨਹੀਂ ਹੁੰਦਾ ਹੈਗਾ। ਹੁਣ ਖੇਤਾਂ ਖੇਤੀਬਾੜੀ ਦਾ ਕੰਮ ਸ਼ੁਰੂ ਹੋਇਆ ਹੋਇਆ ਅਤੇ ਉਹਦੇ ਕਰਕੇ ਫਿਰ ਮੈਨੂੰ ਐਤ ਸ਼ਨੀਵਾਰ ਛੁੱਟੀ ਹੁੰਦੀ ਹੈ ਅਤੇ ਮੈਂ ਐਤਵਾਰ ਨੂੰ ਕੰਮ 'ਤੇ ਚਲੇ ਜਾਂਦਾ ਹੁੰਦਾ ਇੱਦਾਂ। ਚਲੋ ਮੈਂ ਵਿਹਲੇ ਘਰੇ ਕੀ ਕਰਨਾ ਹੈ ਨਾ ਰਹਿ ਕੇ, ਕਦੇ ਮਹੀਨੇ 'ਚ ਦੋ ਦੋ ਐਤਵਾਰ ਲਾ ਲਈਦੇ ਆਪਾਂ, ਬਾਕੀ ਆਪਾਂ ਘਰੇ ਹੀ ਰਹਿੰਦੇ ਹਾਂ ਅਤੇ ਸਫਾਈ ਸਫੂਈ ਕਰੀ ਦੀ ਹੈ ਨਾ ਆਪਾਂ। ਬਾਕੀ ਹੋਰ ਵੀਡੀਓ ਗੱਲਾਂ ਬਾਤਾਂ ਲੈ ਕੇ ਆਵਾਂਗੇ। ਬਹੁਤ ਦੇਰ ਹੋ ਗਈ ਜਿਹੜੀ ਵੀਡੀਓ ਪਾਈ ਨਹੀਂ ਹੈਗੀ ਆਪਾਂ ਨੇ, ਅਤੇ ਨਵੀਆਂ ਗੱਲਾਂ ਜਿਹੜੀਆਂ ਲਿਖੀਆਂ ਪਈਆਂ ਉਹ ਜ਼ਰੂਰ ਆਪਾਂ ਸ਼ੇਅਰ ਕਰਾਂਗੇ ਤੁਹਾਡੇ ਨਾਲ।